ਸੀਐਮ ਹਾਊਸ ਵੀ ਬੜਾ ਨੇੜੇ ਹੈਗਾ 2 ਕਿਲੋਮੀਟਰ ਹੀ ਹੈ ਬਾਈ ਜੀ ਜੇ ਕਦੇ ਉਹਨਾਂ ਨੇ ਸੁੱਧ ਲਈ ਹੁੰਦੀ ਇੱਧਰ ਦੀ ਤਾਂ ਅੱਜ ਇਹ ਹਾਲ ਥੋੜੀ ਤੁਹਾਨੂੰ ਦੇਖਣੇ ਪੈਂਦੇ ਜੀ ਸੀਐਮ ਨੂੰ ਤਾਂ ਬਾਗ ਜਾਂਦਾ ਸਾਹਮਣੇ ਸੇ ਨਿਕਲ ਜਾਂਦਾ ਸਾਡੇ ਕਰ ਦੇਖ ਕੇ ਬੰਦਿਆਂ ਨੂੰ ਵੀ ਸਾਰੀ ਲੇਡੀਆਂ ਆ ਗਈਆਂ ਉਹ ਭੱਜ ਜਾਂਦਾ ਜਦੋਂ ਵੀ ਜਾਈਏ ਉਦੋਂ ਵੀ ਭੱਜ ਜਾਂਦਾ ਉਹ ਦੇਖ ਕੇ ਬੰਦਿਆਂ ਨੂੰ ਤੁਹਾਡਾ ਐਮਸੀ ਸੇ ਬਾਤ ਕਰੋ ਹਾਂਜੀ ਹੋ ਰਹਾ ਹੈ ਅਭੀ ਜੈ ਸਿੰਘ ਸਾਹਿਬ ਸੇ ਕੁਝ ਟਾਈਮ ਪਹਿਲੇ ਬਾਤ ਹੋਈ ਸੀ ਨਿਊ ਟਰਾਂਸਫਾਰਮ ਕੇ ਲਿਏ 100000 ਕੇਵੀ ਦਾ ਟਰਾਂਸਫਾਰਮ ਲੱਗੇ ਆਪਕਾ ਪਤਾ ਲੋਡ ਕਿਤਨਾ ਹੈ ਸਭ ਘਰੋ ਮੇ ਅੱਜਕੇ ਟਾਈਮ ਮੇ ਏਸੀ ਲਗੇ ਹੋਏ ਆ ਉਹ ਬੋਲਤੇ ਹਮੇ ਜ਼ਮੀਨ ਦੇ ਦੋ ਅਭੀ ਇਹ ਬਤਾਓ ਸਰ ਹਮ ਬਿਲ ਦੇ ਜਾਂ ਜ਼ਮੀਨ ਦੇ ਇੱਕ ਪਾਸੇ ਪੰਜਾਬ ਸਮੇਤ ਉੱਤਰ ਭਾਰਤ ਦੇ ਵਿੱਚ ਗਰਮੀ ਦੀ ਮਾਰ ਪੈ ਰਹੀ ਹੈ ਤੇ ਦੂਸਰੇ ਪਾਸੇ ਪੀਣ ਵਾਲੇ ਪਾਣੀ ਦੀ ਕਿੱਲਤ ਹੈ ਤੇ ਬਿਜਲੀ ਦੇ ਲੰਬੇ ਲੰਬੇ ਕੱਟ ਇਹਨਾਂ ਦੀ ਮਾਰ ਪੈ ਰਹੀ ਹੈ ਲਗਾਤਾਰ ਲੋਕ ਪਰੇਸ਼ਾਨ ਹੋ ਰਹੇ ਨੇ ਇਸ ਸਮੇਂ ਮੈਂ ਨਿਆ ਗਾਮ ਮੋਹਾਲੀ ਜ਼ਿਲ੍ਹੇ ਦੇ ਵਿੱਚ ਖੜਾ ਨਯਾ ਗਾਂਵ ਦੇ ਵਿੱਚ ਵੱਡੇ ਪੱਧਰ ਤੇ ਲੋਕ ਪਰੇਸ਼ਾਨ ਇਸ ਕਰਕੇ ਨੇ ਕਿਉਂਕਿ ਪਾਣੀ ਪਿਛਲੇ ਕਈ ਮਹੀਨਿਆਂ ਤੋਂ ਸਹੀ ਤਰੀਕੇ ਦੇ ਨਾਲ ਨਹੀਂ ਆ ਰਿਹਾ ਜਿਸ ਦੇ ਕਰਕੇ ਲੋਕ ਬੇਹੱਦ ਜ਼ਿਆਦਾ ਪਰੇਸ਼ਾਨ ਨੇ ਦੂਸਰੇ ਪਾਸੇ ਬਿਜਲੀ ਦੇ ਐਨੇ ਲੰਬੇ ਲੰਬੇ ਕੱਟ ਲੱਗ ਰਹੇ ਨੇ ਕਿ ਲੋਕਾਂ ਦਾ ਜੀਣਾ ਮੁਹਾਲ ਹੋਇਆ ਪਿਆ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਨਯਾ ਗਾਂਵ ਦੀਆਂ ਨਯਾ ਗਾਂਵ ਜਿਹੜਾ ਕਿ ਸੀਐਮ ਅਲ ਤੋਂ ਮਹਿਜ਼ 2 ਕਿਲੋਮੀਟਰ ਦੀ ਦੂਰੀ ਤੇ ਆ ਸੀਐਮ ਹਾਊਸ ਪੰਜਾਬ ਦਾ ਜਿਹੜਾ ਹੈਗਾ ਮੁੱਖ ਮੰਤਰੀ ਪੰਜਾਬ ਦਾ ਜਿਹੜਾ ਕਾਰ ਹੈ ਸਰਕਾਰੀ ਰਿਹਾਇਸ਼ਾਂ ਉਸ ਤੋਂ ਦੂਰੀ ਦੀ ਗੱਲ ਮੈਂ ਕਰ ਰਿਹਾ ਹਾਂ ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਇੱਥੇ ਕਿਸ ਤਰੀਕੇ ਦੇ ਨਾਲ ਬਿਹਾਲ ਹੋਏ ਪਏ ਨੇ ਇੱਥੋਂ ਦੇ ਲੋਕ ਪਾਣੀ ਦੀ ਕਿੱਲਤ ਦੀ ਵਜ੍ਹਾ ਕਰਕੇ ਜਿਵੇਂ ਮੈਂ ਪਹਿਲਾਂ ਜ਼ਿਕਰ ਵੀ ਕੀਤਾ ਕਿ 3 ਮਹੀਨੇ ਹੋ ਗਏ ਜਿਹੜਾ ਇਹ ਇਸੇ ਤਰੀਕੇ ਦੇ ਨਾਲ ਹਾਲੋ ਬਿਹਾਲ ਹੋਏ ਪਿਆ ਬਾਲਟੀਆਂ ਜਿਹੜੀਆਂ ਇਹਨਾਂ ਦੀਆਂ ਜਾਂ ਘਰ ਦੇ ਜਿੰਨੀਆਂ ਟੈਂਕੀਆਂ ਨੇ ਉਹ ਖਾਲੀ ਇਸੇ ਤਰੀਕੇ ਨਾਲ ਪਈਆਂ ਮਾਤਾ ਜੀ ਨਾਲ ਸਭ ਤੋਂ ਪਹਿਲਾਂ ਗੱਲਬਾਤ ਕਰਦੇ ਆ ਮਾਤਾ ਜੀ ਕੀ ਨਾਮ ਹੈ ਤੁਹਾਡਾ ਸਰਸਤੀ अच्छा पानी आ रहा है बिजली पानी कुछ नहीं है मेरा आदमी हो गए छ महीना बीमार शुगर से रात वो दवाई खाते हैं कहा से पानी पियेंगे रात में मैं एक कपड़ा भिगा के तब उठाती हूँ फिर भी वो सूख जाता है पानी है ही नहीं है कहा अच्छा, नहीं रहा कितना टाइम तो? पानी तो कब से नहीं आ रहा पानी और जो आएगा भी थोड़ा बहुत तो अगल बगल वाला उनको मैं पैसे भैसे रखूँगी अपने पीऊंगी इतना इतना पानी आता है दो टाइम एक टाइम पानी नहीं आता है ये टाइम पानी आता है बाकी नहीं देते फिर इंतजाम मैं कर टैंकर तो पानी ले टैंकर गिरवाते हैं आते हैं लोग टैंकर से गिरवाते जब पानी नहीं आता तो टैंकर ही गिरवाना पड़ता फिर कहा जाए छोटे छोटे बच्चे होते हैं उनको लेटरिन बाथरूम भी होता है उनको धोना भी पड़ता है चलो बड़े तो बर्दाश्त करे छोटे बच्चे कहाँ गर्मी बर्दाश्त करते हैं उनको निलाना भी होता है उनको, तो उनको पानी भी देना होता है उनको उनकी पोटी लैट्रिंग भी साफ करनी होती है काम पैसे आओ घर में आके देखो पानी नहीं होता फिर पानी के पीछे भाग गए फिर टैंकर वाले उनके इंतजार करते रहो पूरा पूरा दिन कब टैंकर आएगा अच्छा वो भी पानी महंगा हाँ वो भी छह सौ रुपए का टैंकर आएगा ਉੱਪਰ ਸੇ ਫਿਰ ਇਹ ਬਿਜਲੀ ਦਾ ਪੰਗਾ ਆਏਗਾ ਹੈ ਕੜਪੂਰੀ ਪੂਰੀ ਰਾਤ ਲਾਈਟ ਨਹੀਂ ਆਤੀ ਪੂਰਾ ਪੂਰਾ ਦਿਨ ਨਹੀਂ ਲਾਈਟ ਆਤੀ ਪੰਜ ਪੰਜ ਛੇ ਛੇ ਘੰਟੇ ਕਟ ਮਾਰ ਦਿੱਤੇ ਏਗੇ ਹੈ ਇਸ ਟਰਾਂਸਫਾਰਮ ਕੇ ਉੱਪਰ ਕੇ ਤਾਂ ਹੋਰ ਦੂਸਰਾ ਰੋਡ ਵੀ ਧਰ ਦਿੱਤਾ ਹੈ ਕਹ ਪਹਿਲੀ ਇੱਕ ਹੀ ਰੋਡ ਤੇ ਇਸ ਦੇ ਉੱਪਰ ਦੋ ਦੋਨੋਂ ਰੋਡ ਧਰਤੇ ਇਸ ਟਰਾਂਸਫਾਰਮ ਹੋ ਰਿਹਾ ਪੰਗਾ ਕਰਦੇ ਨੇ ਉਹਨੇ ਹਮਾਰੇ ਸਾਥ ਅੱਛਾ ਚਲੋ ਇਹਨਾਂ ਨਾਲ ਗੱਲਬਾਤ ਕਰਦੇ ਆ ਤੁਸੀਂ ਜਰਾ ਦੱਸ ਦੋ ਇਹ ਐਸੀ ਗਲੀ ਦਾ ਹਾਲ ਹੈ ਕਿਹੜੀ ਗਲੀ ਗਲੀ ਨੰਬਰ ਕਿੰਨਾ ਹੈਗਾ ਤੇ ਨਾਲ ਨਾਲ ਇਹ ਇਹੋ ਜਿਹਾ ਹਾਲ ਸਾਰੀਆਂ ਗਲੀਆਂ ਦੇ ਵਿੱਚ ਸਾਰੇ ਘਰਾਂ ਦੇ ਵਿੱਚ ਹੀ ਹੈ ਬਾਈ ਜੀ ਇਹ ਪਹਿਲਾਂ ਦਾ ਵਾਰਡ ਨੰਬਰ ਆ ਇੱਥੇ ਤੁਸੀਂ ਲਾ ਕੇ ਚੱਲੋ ਜਿੰਨੀ ਪੰਜ ਸਤ ਗਲੀਆਂ ਇੱਧਰ ਦੀ ਹੈਗੀ ਗਲੀਆਂ ਇੱਧਰ ਦੀ ਗਲੀਆਂ ਉਹਨਾਂ ਚ ਪਾਣੀ ਤੁਸੀਂ ਲਾ ਲਓ ਮਹੀਨੇ ਭਰ ਦਾ ਤੁਸੀਂ ਹੈਗਾ ਹੀ ਨਹੀਂ ਪਾਣੀ ਜਮਾ ਤੁਸੀਂ ਲੈ ਲਓ ਜੇ ਕਦੇ ਆ ਵੀ ਗਿਆ ਤਾਂ ਇੱਕ ਦੋ ਦਿਨ ਆ ਜਾਊਗਾ ਜੀ ਮੁਸ਼ਕਿਲ ਤੋਂ ਵੱਧ ਤੋਂ ਵੱਧ ਜੇ ਕਦੇ ਪਾਣੀ ਆ ਵੀ ਜਾਵੇ ਤਾਂ ਲਾਈਟ ਨਹੀਂ ਹੁੰਦੀ ਜੀ ਤਾਂ ਇਸੇ ਕਰਕੇ ਸਾਨੂੰ ਪ੍ਰੋਬਲਮ ਆ ਰਹੀ ਬਹੁਤ ਜ਼ਿਆਦਾ ਜੀ ਟਰਾਂਸਫਾਰਮਰ ਰੱਖਣ ਦੀ ਵੀ ਕੋਈ ਪ੍ਰੋਬਲਮ ਆ ਰਹੀ ਟਰਾਂਸਫਾਰਮਰ ਦਾ ਸਿਸਟਮ ਇਹ ਸੀਗਾ ਜੀ ਜਿਵੇਂ ਇਹ ਤੁਹਾਡੇ ਸਾਹਮਣੇ ਟਰਾਂਸਫਾਰਮਰ ਹੈ ਜੀ ਇਹ ਇਹ ਤੋਂ ਪਹਿਲਾਂ ਜਦ ਤੁਸੀਂ ਇਹਨੂੰ ਰਖਾਇਆ ਸੀ ਇਹ ਤਾਂ ਪਹਿਲੇ 100 ਕਿਲੋਵਾਟ ਦਾ ਸੀਗਾ ਹੁਣ ਇਹ ਤਾਂ 200 ਕਿਲੋ ਉਦੈ ਕਰਕੇ ਅਸੀਂ ਸਾਰੇ ਇਥੇ ਗਲੀ ਮੋਲੇ ਵਾਲਿਆਂ ਨੇ ਪੈਸੇ ਇਕੱਠੇ ਕਰਕੇ ਥੜਾ ਬਣਾਇਆ ਸੀਗਾ ਜੀ ਉਦੋਂ ਇਹ ਟ੍ਰਾਂਸਫਾਰਮ ਰੱਖਿਆ ਗਿਆ ਸੀ ਸਹੀ ਹੂੰ ਹੂੰ ਤੇ ਹੁਣ ਪ੍ਰੋਬਲਮ ਇਹ ਚੱਲੀ ਆ ਜੀ ਆਹ ਮੰਦਿਰ ਦੇ ਨਾਲ ਟ੍ਰਾਂਸਫਾਰਮਰ ਹੈ ਜੀ ਬਾਬਾ ਲਗਨ ਮੰਦਿਰ ਦੇ ਨਾਲ ਉੱਥੇ ਕੀ ਹੋਇਆ ਜੀ ਬਈ 100 ਕਿਲੋਵੋਲਟ ਦਾ ਟ੍ਰਾਂਸਫਾਰਮਰ ਸੜ ਗਿਆ ਜੀ ਉਤੇ ਬਾਅਦ ਜੈ ਸਾਹਿਬ ਨਾਲ ਅਸੀਂ ਗੱਲ ਕੀਤੀ ਜੈ ਸਾਹਿਬ ਨੇ ਕਿਹਾ ਵੀ ਤੂੰ 200 ਕਿਲੋਵੋਲਟ ਦਾ ਲਾ ਲਓ ਕੋਈ ਚੱਕਰ ਨਹੀਂ ਤੂੰ ਸਾਨੂੰ ਥੜਾ ਬਣਾ ਕੇ ਦੇ ਦਿਓ ਜੀ ਉਹ ਤੇ ਉਸ ਉਸ ਵਾਸਤੇ ਵੀ ਅਸੀਂ ਆਪਣੇ ਵੱਲੋਂ ਪੈਸੇ ਇਕੱਠੇ ਕੀਤੇ ਆ ਜੀ 200-200 ਰੁਪਏ ਪਰ ਘਰ ਤੋਂ ਫੜੇ ਤੇ ਲੱਗਿਆ ਜੀ ਤੇ ਹੁਣ ਉਹ ਜਦੋਂ ਹੋਇਆ ਸੀ ਕਿਰਾ ਪਹਿਲਾਂ ਇੱਕ ਤਰੀਕ ਦਾ ਖਰਾਬ ਹੋਇਆ ਜੀ ਇਹ ਦਿਨ ਇਲੈਕਸ਼ਨ ਸੀਗਾ ਇਹਦੇ ਪੰਜਾਬ ਚ ਉਹਦੇ ਬਾਅਦ ਤੁਸੀਂ ਅੱਜ 13 ਤਰੀਕ ਲਾ ਲਓ ਜੀ ਰੋਜ਼ ਦੀ ਗੋਲੀ ਪਈ ਜਾ ਰਹੀ ਹੈ ਵੀ ਅੱਜ ਹੋ ਜਾਊਗਾ ਕੱਲ ਹੋ ਜਾਊਗਾ ਅੱਜ ਹੋ ਜਾਊਗਾ ਕੱਲ ਹੋ ਜਾਊਗਾ ਐਸੇ ਕਰਕੇ ਅਸੀਂ ਬਹੁਤ ਪਰੇਸ਼ਾਨ ਹੈ ਜੀ ਸਾਰੇ ਬਿਜਲੀ ਦੇ ਕਟਾਂ ਦਾ ਕੀ ਹਾਲ ਹੈ ਕਟਾਂ ਦਾ ਤੁਸੀਂ ਬਾਈ ਜੀ ਐਂ ਕਹਿ ਲਓ ਜਿੰਨ ਥੋੜੀ ਦੇਰ ਵਾਸਤੇ ਲਾਈਟ ਹੈਗੀ ਘੰਟੇ ਵਾਸਤੇ ਹੈਗੀ ਹੈ ਜੀ ਉਹਦੇ ਬਾਅਦ ਫਿਰ ਉਹੀ ਹਾਲ ਹੈ ਜੀ ਤਿੰਨ ਤਿੰਨ ਘੰਟੇ ਚਾਰ ਚਾਰ ਘੰਟੇ ਲਾਈਟ ਨਹੀਂ ਆ ਫਿਰ ਫਿਰ ਲੋਕਾਂ ਨੇ ਤਰਸਣਾ ਹੈ ਜੀ ਪਾਣੀ ਨੂੰ ਮੈਂ ਤਾਂ ਬਾਈ ਜਿਵੇਂ ਤੁਸੀਂ ਸਾਤੋਂ ਸਵਾਲ ਪੁੱਛ ਰਹੇ ਸੀ ਤੁਹਾਡਾ ਬਹੁਤ ਧੰਨਵਾਦ ਕਰਦਾਂ ਤੁਸੀਂ ਆਪਣਾ ਟਾਈਮ ਕੱਢ ਕੇ ਆਏ ਹੋ ਪਰ ਵੀਰ ਜੀ ਅਸੀਂ ਆਜ਼ਾਦੀ ਦੇ ਬਾਅਦ ਵੀ ਨਾ ਕੰਮਾਂ ਪਿੱਛੇ ਲੱਗੇ ਰਹਿਣਾ ਜੀ ਇਹਦੇ ਵਾਸਤੇ ਧਰਨੇ ਦੇ ਜਾਣੇ ਬਈ ਸਾਡੇ ਬਿਜਲੀ ਨਹੀਂ ਹੈ ਸਾਡੇ ਪਾਣੀ ਨਹੀਂ ਹੈ ਅਸੀਂ ਡਵੈਲਪਮੈਂਟ ਕਿੱਥੇ ਦੇਖਣੀ ਹੈ ਜੀ ਤੁਹਾਡਾ ਤਾਂ ਸੀਐਮ ਹਾਊਸ ਵੀ ਬੜਾ ਨੇੜੇ ਹੈਗਾ 2 ਕਿਲੋਮੀਟਰ ਹੀ ਹੈ ਬਾਈ ਜੀ ਜੀ ਕਦੇ ਉਹਨਾਂ ਨੇ ਸੁਧ ਲਈ ਹੁੰਦੀ ਇੱਧਰ ਦੀ ਤਾਂ ਅੱਜ ਇਹ ਹਾਲ ਥੋੜੀ ਤੁਹਾਨੂੰ ਦੇਖਣੇ ਪੈਂਦੇ ਜੀ ਤੁਹਾਨੂੰ ਇੰਨੇ ਦੂਰੋਂ ਟਾਈਮ ਕੱਢ ਕੇ ਇੱਥੇ ਆਣਾ ਪਿਆ ਇਹ ਲੋਕਾ ਲੋਕੀ ਇੱਥੇ ਬੁਰੇ ਹਾਲ ਪ੍ਰੇਸ਼ਾਨ ਹੋਏ ਪਏ ਨੇ ਲੇਡੀ ਹੁਣ ਤੁਸੀਂ ਲਾਡੋ ਤੁਹਾਡੇ ਸਾਹਮਣੇ ਲੇਡੀਜ਼ਾਂ ਇਕੱਠੀਆਂ ਹੋਈਆਂ ਨੇ ਜਿ ਆਪਣਾ ਟਾਈਮ ਕੱਢ-ਕੱਢ ਕੇ ਆਪਣੇ ਘਰ ਦਾ ਖਾਣਾ ਖੋਣਾ ਛੱਡ ਕੇ ਸਾਰੇ ਇੱਥੇ ਆਏ ਨੇ ਜੀ ਕਿ ਭਾਈ ਸ਼ਾਇਦ ਹੋ ਸਕਦਾ ਸਾਡਾ ਇੱਥੇ ਕੋਈ ਮਸਲਾ ਹੱਲ ਹੋ ਜਾਵੇ ਹੁਣ ਉਹਦੇ ਬਾਅਦ ਵੀ ਬਿਲਕੁਲ ਪਹੁੰਚਣੀ ਚਾਹੀਦੀ ਹੈ ਬਾਈ ਜੀ ਤਾਂ ਹੋਰ ਵੀ ਗੱਲਬਾਤ ਕਰ ਲੈਣੇ ਆ ਹੋਰ ਕੌਣ ਕੌਣ ਬੋਲਣਾ ਚਾਹੁੰਦਾ ਦੁੱਖ ਤਕਲੀਫ ਆਪਣੀਆਂ ਦੱਸਣੇ ਚਾਹੁੰਦਾ बुरा तो हाल हो रहे है आए के भी पानी आता। रहा पानी के बीना टेंगे गुजारा करना पड़ता है अभी जगह पे आता आधी जगह पे नहीं आता प्रेसर वाला पानी नहीं पानी नी तू आगे

इस बार कोई नहीं आया में नहीं तो हम तो खुद खड़े नहीं आये भी पानी, तो से ना। ना नहीं आएगा। पानी बहुत बिल्कुल गंदा पानी बच्चे बीमार होते फिर हाँ बिल्कुल गंदा पानी छोड़ते हैं साफ पानी ਜੀ ਅਸੀਂ ਮੋਕਾ ਭਾਗ ਜਾਂਦਾ ਹੈ ਸਾਹਮਣੇ ਸੇ ਨਿਕਲ ਜਾਂਦਾ ਸਾਡੇ ਕਰ ਦੇਖ ਕੇ ਬੰਦਿਆਂ ਨੂੰ ਵੀ ਸਾਰੀ ਲੇਡੀਆਂ ਆ ਗਿਆ ਉਹ ਭੱਜ ਜਾਂਦਾ ਜਦੋਂ ਵੀ ਜਾਈਏ ਉਦੋਂ ਵੀ ਭੱਜ ਜਾਂਦਾ ਉਹ ਦੇਖ ਕੇ ਬੰਦਿਆਂ ਨੂੰ ਵੀ ਆ ਕੇ ਪਾਣੀ ਦੀ ਸ਼ਿਕਾਇਤ ਕਰਨ ਵਾਸਤੇ ਹੀ ਆ ਕਿ ਭਾਈ ਜੀ ਇੱਥੇ ਗਰੀਬ ਗੁਰਬੈਰ ਕੋਈ ਵੇ ਪਾਣੀ ਬਚਾਇਆ ਉਹਨਾਂ ਕੇ ਲਿਆ ਨਾ ਪਾਣੀ ਨਹੀਂ ਅੱਜ ਪਾਣੀ ਆਏਗਾ चलो तो तो पानी थी हो हो तो की तो होगी दिखी जाते हैं लेकिन वोटेज बिल्कुल दो दो घंटे घंटे सारी सारी ला लाइट नहीं आएगी ट्रांसफार्म हमने अपने पैसों से करवाया ये ठीक पब्लिक इकट्ठी हुई थी पब्लिक ने नारे लगाए पब्लिक के पैसों से ये काम हुआ उसके बाद अब इन्होंने चेंज किया वो भी अब हमें पता लगा की ऐसा हुआ है पर जब हम ही लगा रहे हमने सब कुछ करना था फिर हम क्यों जनता इतनी पागल हो रही है तो हम क्यों आगे आग वो बिजली आग और पानी दोनों ही नहीं है सेम चौदह हमारे साथ लगती है अठारह साथ लगती है सारी वार्डो में सेम प्रॉब्लम है एमसी से बात करो जी हो रहा है अभी जय साहब से कुछ टाइम पहले बात हुई थी न्यू ट्रांसफार्म के लिए सोसो के अभी ट्रांसफार्मे आपको पता लोड कितना है सब घरों में आज के टाइम में एसी लगे हुए हैं वो बोलते हैं हमें जमीन दे दो अब ये बताओ सर हम बिल दें या जमीन दें हमने नहीं कहा था आम आदमी पार्टी को कि हमारे बिल माफ कर दो जीरो कर दो आप कुछ यूनिट कर देते छह रुपए यूनिट कर देते सात रुपए कर देते मतलब यूनिट कर देते जीरो के लिए ना करते आज जीरो कर दिया तो हमें बिजली नहीं मिल रही ये गलियां क्या पूरा नया गाँव ये मतलब बिजली है ही नहीं है ਮੈਂ ਫਿਰ ਫਿਰ ਇੱਕ ਗੱਲ ਸਪਸ਼ਟ ਕਰ ਦਾਂ ਖੜੇ ਅਸੀਂ ਪੁਲਿਸ ਗਲੀ ਦੇ ਵਿੱਚ ਆ ਲੇਕਿਨ ਹਰ ਗਲੀ ਦਾ ਹਰ ਜਗ੍ਹਾ ਦਾ ਇੱਥੇ ਨੈਗਰਾਂ ਦੇ ਵਿੱਚ ਇਹੀ ਹਾਲ ਹੈਗਾ ਇਸੇ ਤਰੀਕੇ ਨਾਲ ਲੋਕ ਪਰੇਸ਼ਾਨ ਆ ਲਗਾਤਾਰ ਪਾਣੀ ਦੀ ਕਿੱਲਤ ਜਿਹੜੀ ਆ ਉਹ ਵੀ ਲਗਾਤਾਰ ਕਈ ਮਹੀਨਿਆਂ ਤੋਂ ਆ ਰਹੀ ਆ ਇਸ ਤੋਂ ਇਲਾਵਾ ਬਿਜਲੀ ਦੇ ਲੰਬੇ ਲੰਬੇ ਕੱਟ ਉਹਨਾਂ ਤੋਂ ਪਰੇਸ਼ਾਨ ਕਿਉਂਕਿ ਜਦੋਂ ਪਾਣੀ ਆਉਂਦਾ ਬਿਜਲੀ ਨਹੀਂ ਆਉਂਦੀ ਜਦੋਂ ਬਿਜਲੀ ਆਉਂਦੀ ਉਹ ਪਾਣੀ ਨਹੀਂ ਆਉਂਦਾ ਕਿਸੇ ਨਾ ਕਿਸੇ ਗੱਲ ਤੋਂ ਤਾਂ ਪਰੇਸ਼ਾਨ ਇਹ ਵਿਚਾਰੇ ਰਹਿੰਦੇ ਨੇ ਕੀ ਕਰੀ ਤੇ ਸਰ ਆਪਣਾ ਇਹੀ ਹੈਗੇ ਨਾ ਮਤਲਬ ਰਾਤ ਨੂੰ ਲਾਈਟ ਚਲੀ ਗਈ ਤਾਂ ਪੂਰੀ ਰਾਤ ਲਾਈਟ ਨਹੀਂ ਆਣੀ ਤੇ ਅਗਲੇ ਦਿਨ ਵੀ ਪੂਰੀ ਰਾਤ ਲੇਟ ਨਹੀਂ ਆਣੀ ਤੇ ਪਬਲਿਕ ਪ੍ਰੋਜੈਕਟ ਦੀ ਲਾਈਨਮੈਨ ਤੇ ਹੁਣ ਲਾਈਨਮੈਨ ਕੀ ਕਰੀਏ ਜੇ ਐਡੇ ਵੱਡੇ ਏਰੀਆ ਚ ਦੋ ਲਾਈਨਮੈਨ ਦੋਗੇ ਕਿੱਦਾਂ ਕਵਰ ਕਰ ਲੂਗਾ ਲਾਈਨਮੈਨ ਉਪਰੋਂ ਸਰਕਾਰ ਰੱਖਦੀ ਨਹੀਂ ਆ ਮੁਲਾਜ਼ਮ ਥੱਲੋ ਕਹਿੰਦੇ ਆ ਕਿ ਉਹ ਆਂਦੇ ਲਾਈਨਮੈਨ ਉਹ ਸਾਨੂੰ ਕਹਿੰਦੇ ਪਾਜੀ ਸਾਡੇ ਕੋਲੇ ਇੰਨੀ ਕੰਪਲੀਟਾ ਪਈ ਆ ਰਾਤ ਦੀ ਕੰਪਲੀਟਾ ਸਵੇਰੇ ਸ਼ਾਮ ਤੱਕ ਸ਼ਾਮ ਸ਼ਾਮ ਨੂੰ ਹੁੰਦੀ ਆ ਜਾ ਕੇ ਦੱਸੋ ਪਬਲਿਕ ਕੀ ਦਿੱਕ अच्छा चलो एक चलो पानी बिजली दी है, समस्या दी दी, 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 जुड़ी दी दी वो हफ्ते में एक दिन पानी खुलता है हमें नहीं पता से खुलता है सिर्फ यहाँ आठ दस घरों में पानी जाता है आगे किसी के घर में पानी आगे पानी नहीं जाता वो वो उनको पता ना हमें तो नहीं पता इस में वो उनको पता कितना खोलना कितना नहीं खोलना बस यहाँ आगे आठ दस घरों में पानी है उसके बाद आगे पानी नहीं है सारे वो फिर एक दूसरे से हेल्प भी मांगते हैं बेचारे वो क्या करेंगे कितना पानी ढोलेंगे वो भी शरीर तो तो है बीमार है कोई कैसा कोई कैसा है कितना पानी ढोले किसी के छोटे छोटे बच्चे नहीं घर पूरे वहां तक नजर मार के पिछली गली में अरे हाथ के बारिश में आके देखना है बहुत बुरा हाल से बाहर नहीं, नहीं निकल सकते हो बारिश में इतना बुरा हाल होता है ना उस टाइम मंत्रियों को लेके आओ और दिखाओ कि जब आप वोट मांगने आते हो और अब देखो गलियों का हाल बारिश में आना आप यहाँ आना देखना यहाँ कितना बुरा हाल होता है कोई अपने घर से बाहर नहीं निकल सकता ये रोड देखना पूरी गलियों में इतना इतना पानी भरना गाँव का पूरी समस्या का घर है कभी बिजली पानी कदे इतने नजदीक होकर भी हम लोग इतने परेशान है कोई फैसिलिटी नहीं है कोई कुछ नहीं है इतने नजदीक उनका घर है लेकिन कभी यहाँ मजा ले कोई आगे देख जाए कि सिर्फ वोट मांगने का टाइम सब आते हैं लेकिन उसके बाद कोई नहीं आता चार चार तारीख तो बाद रिजल्ट तो बाद आया कोई थे कोई नहीं आया कोई यहाँ जिस मर्जी की सरकार आ जाए पर यहाँ बोलते हैं आम आदमी की सरकार है क्या आम आदमी की सरकार है आम आदमी के लिए कोई फैसिलिटी नहीं है हम लोग तो हर चीज से परेशान है लाइट जाती है उन्नीस बारह नंबर दिया हुआ है उस नंबर पे आप कभी भी फोन कर लो दस बार आप फोन करोगे तब जाके एक बार कोई उठाएगा बोलते हैं आपको लाइनमैन का नंबर सेंड कर दिया है अभी आने कोई लाइनमैन नहीं आता लाइनमैन को फोन करो तो वो स्विच ऑफ कर देता है अपना फोन हम पूरी रात रात भर बैठे रहते हैं जब ट्रांसफार्मर से लाइट जाती है अच्छा आज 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 इधर आज गल नीचा ਜਿਹੜੇ ਐਸਜੀਓ ਸਾਹਿਬ ਹੈ ਨਾ ਸਾਡੇ ਹਲਕੇ ਦੇ ਮੁੱਲਾਪੁਰ ਸਾਡਾ ਬਿਜਲੀ ਘਰ ਹਾਊਸ ਲੱਗਦਾ ਹੈ ਉਹਨਾਂ ਨੂੰ ਰਾਤ ਨੂੰ ਫੋਨ ਕਰੋ ਸਵੇਰੇ ਫੋਨ ਕਰੋ ਉਹਨਾਂ ਦੇ 21 ਜਵਾਬ ਹੁੰਦਾ ਹੈ 3-4 ਨੰਬਰ ਦੇ ਦਊਂਗੇ ਸਾਨੂੰ ਆਨਲਾਈਨ ਵਾਲੇ ਜਿਹੜੇ ਭੈਣ ਜੀ ਨੇ ਸਹੀ ਗੱਲ ਕਹੀ ਹੈ ਇੱਕਦਮ ਕੀ ਉਹ ਲੱਗਦੇ ਹੀ ਇੱਕ ਨੰਬਰ 10 ਕੋਲਾਵਾ ਦੀ 콜 ਲੱਗਦੀ ਹੈ ਕੀ ਗੱਲ ਕਰਦੀ ਹੈ ਹੋਜੂਗੀ ਜੀ ਹੋਜੂਗੀ ਜੀ ਇਹ ਗੱਲ ਰਹਿੰਦੀ ਹੈ ਜਾਈ ਨੂੰ ਗੱਲ ਕਹਿ ਲਈ ਜਾਈ ਵੀ ਕਹਿੰਦੇ ਆਨਲਾਈਨ ਕੰਪਲੀਟ ਪਾਓ ਜੀ ਫਿਰ ਅਸੀਂ ਮੇਲ ਵੀ ਕਰਦੇ ਹਾਂ ਰਿਟਰਨ ਚ ਵੀ ਹਰੇ ਐਪ ਤੇ ਵੀ ਪੰਦੇ ਹਾਂ ਲਾਈਨਮੈਨ ਦੇ ਨੰਬਰ ਦਿੱਤੇ ਹੋਏ ਕੋਈ ਚੱਕਰ ਨਹੀਂ ਉਹ ਆਂਦੇ ਆ ਉਹਹੀ ਗੱਲ ਆ ਰਹੀ ਹੈ ਲਾਈਨਮੈਨ ਹੈ ਨਹੀਂ ਜੂਰੇ ਉਰੇ ਵਾਸਤੇ ਮੁਲਾਜ਼ਮ ਹੀ ਨਹੀਂ ਹੈ ਨਾਲ ਕੋਲੇ ਨਾ ਪਾਣੀ ਵਾਸਤੇ ਮੁਲਾਜ਼ਮ ਹੈਗੇ ਨਾ ਬਿਜਲੀ ਬਿਜਲੀ ਵਾਸਤੇ ਤਾਂ ਮੁਲਾਜ਼ਮ ਹੈ ਹੀ ਨਹੀਂ ਲਾਈਨਮੈਨ ਦੋ ਲਾਈਨਮੈਨ ਦਿੱਤੇ ਹੋਏ ਆ ਨਵੇਂ ਗਾਉਂ ਚ ਉਹ ਨਹੀਂ ਕਰ ਸਕਦੇ ਪੂਰਾ ਉਹਨਾਂ ਦੀ ਕੀ ਗਲਤੀ ਹੈ ਐਸ ਡੀਓ ਤੇ ਜਈ ਦੀ ਗਲਤੀ ਹੈ ਨਾ ਉੱਪਰ ਬੋਲੋ ਗਵਰਨਮੈਂਟ ਨੂੰ ਭਾਈ ਸਾਨੂੰ ਮੁਲਾਜ਼ਮ ਦੋ ਤੁਸੀਂ ਕੀ ਕਹਿਣਾ ਚਾਹੋ ਪਾਣੀ ਦੀ ਬਹੁਤ ਦਿੱਕਤ ਆ ਗਈ ਹੈ ਹਫਤੇ ਹਫਤੇ ਤੱਕ ਪਾਣੀ ਨਹੀਂ ਆਂਦਾ ਇੱਧਰ ਜੇ ਆਏਗਾ ਵੀ ਜਿੱਦੜਲੇ ਪਾਸੇ ਖਿੱਚਲੇਗੀ ਮੋਟਰ ਉਧਰ ਹੀ ਚਲੇ ਜਾਂਦਾ ਪਾਣੀ ਬਸ ਉੱਪਰ ਤੱਕ ਸਪਲਾਈ ਬਿਜਲੀ ਬਿਜਲੀ ਉਦਾਂ ਦਾ ਬਿਜਲੀ ਠੀਕ ਹੈ ਹਾਲੇ ਤੱਕ ਲੇਕਿਨ ਵਿੱਚ ਵਿੱਚ ਤਾਂ ਜਾਂਦੀ ਹੁਣ ਵੀ ਗਈ ਹੋਈ ਆ 1 ਡੇਢ ਘੰਟਾ ਹੋ ਲਿਆ ਵਾਰਸ ਤਾਰਾ ਜੋ ਸਵੇਰੇ ਦੀ ਲਾਈਟ ਨਹੀਂ ਹੈਗੀ ਠੀਕ ਹੈ ਲਾਈਟ ਇਹ ਹਾਲਾਤ ਨੇ ਇਥੋਂ ਦੇ ਨਾ ਗਾਂਵ ਦੇ ਲਗਾਤਾਰ ਲੋਕ ਬੜੇ ਪਰੇਸ਼ਾਨ ਨੇ ਬਿਜਲੀ ਦੇ ਲੰਬੇ ਲੰਬੇ ਕੱਟ ਤੇ ਪਾਣੀ ਦੀ ਕਿੱਲਤ ਪਾਣੀ ਲਗਾਤਾਰ ਇੰਤਜ਼ਾਰ ਕਰ ਰਹੇ ਨੇ ਕਿ ਪਾਣੀ ਇੱਥੇ ਪਹੁੰਚੂਗਾ ਲੇਕਿਨ ਪਾਣੀ ਸਹੀ ਤਰੀਕੇ ਨਾਲ ਨਹੀਂ ਆ ਰਿਹਾ ਤਾਂ ਹਾਲ ਫਿਲਹਾਲ ਇਹ ਹਾਲਾਤ ਨੇ ਨਿਆ ਗਾਮ ਦੇ ਨਿਆ ਗਾਮ ਜਿਹੜਾ ਕੀ ਸੀਐਮ ਹਾਸ ਤੋਂ ਮਹਿਦ 2 ਕਿਲੋਮੀਟਰ ਦੂਰ ਹੈ ਮੁੱਖ ਮੰਤਰੀ ਭਗਵੰਤ ਮਾਨ ਦਾਅਵੇ ਕਰ ਰਹੇ ਨੇ ਟੇਲ ਐਂਡ ਤੱਕ ਖੇਤਾਂ ਤੱਕ ਪਾਣੀ ਪਹੁੰਚਾਉਣ ਦੇ ਲੇਕਿਨ ਇੱਥੇ ਪੀਣ ਵਾਲੇ ਪਾਣੀ ਤੱਕ ਦੀ ਕਿੱਲਤ ਵੱਡੇ ਪੱਧਰ ਤੇ ਹੋਈ ਪਈ ਹੈ ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਅਰਵਿੰਦਰ ਵੀ ਪੀਟੀਸੀ ਨਿਊਜ਼ ਮੁਲਾਪੁਰ ਨੈਗ